ਸਾਰੇ ਮਸੀਹ ਭਾਈਚਾਰੇ ਫਿਰੋਜ਼ਪੁਰ ਦੇ ਨੂੰ ਅਸੀਂ ਸਾਰਿਆਂ ਨੂੰ ਵੱਡੇ ਦਿਨ ਦੀਆਂ ਮੁਬਾਰਕਾਂ ਕਹਿੰਦੇ ਹਾਂ ਔਰ ਖਾਸ ਗੱਲ ਦੱਸਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਮਸੀਹ ਭਾਈਚਾਰਾ ਅ, ਪ੍ਰਸ਼ਾਸਨ ਦੇ ਕੋਲ ਅੱਜ ਮਿਲੇ ਹਾਂ ਔਰ ਉਹਨਾਂ ਨੂੰ ਇਨਵੀਟੇਸ਼ਨ ਦਿੱਤਾ ਹੈ ਔਰ ਰੂਟ ਪਲਾਨ ਦਿੱਤਾ ਹੈ। ਔਰ ਅਸੀਂ ਅੱਜ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਡੇ ਨਾਲ ਹਾਂ ਤੇ ਤੁਹਾਡੇ ਨਾਲ ਚੱਲਾਂਗੇ। ਔਰ ਮੈਂ ਇਲਾਕਾ ਜਿਹੜਾ ਸਾਡਾ ਫਿਰੋਜ਼ਪੁਰ ਹੈ, ਸਿਟੀ ਔਰ ਕੈਂਟ ਹੈ, ਔਰ ਜਿਹੜੇ ਨਾਲ ਲੱਗਦੇ ਸਾਡੇ ਪਿੰਡ ਜਿੰਨੇ ਵੀ ਨੇ, ਵਿਲੇਜ ਨੇ, ਉਹਨਾਂ ਨੂੰ, ਜਿਹੜਾ ਮਸੀਹ ਭਾਈਚਾਰਾ ਹੈ, ਉਹਨਾਂ ਨੂੰ ਅੱਜ ਇੱਕ ਇਨਵੀਟੇਸ਼ਨ ਦੇ ਰਿਹਾ ਕਿ ਸ਼ਾਨੇ ਮਸੀਹ ਸ਼ੋਭਾ ਯਾਤਰਾ ਜਿਹੜੀ ਛੱਤੀ ਸਾਲ ਤੋਂ ਕੱਢੀ ਜਾ ਰਹੀ ਹੈ, ਉਹਦੇ ਵਿੱਚ ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਸਾਰਾ ਮਸੀਹ ਭਾਈਚਾਰਾ ਉਹਦੇ ਵਿੱਚ ਇਕੱਠਾ ਹੋਏ ਔਰ ਯੀਸ਼ੂ ਦੇ ਨਾਮ ਦੀ ਗੁਣਗਾਨ ਕਰੀਏ ਔਰ ਉਹਦੇ ਜਿਹੜਾ ਬਰਥਡੇ ਹੈ, ਕ੍ਰਿਸਮਸ ਹੈ, ਉਹਦਾ ਸੈਲੀਬ੍ਰੇਸ਼ਨ ਕਰੀਏ ਔਰ ਲੋਕਾਂ ਨੂੰ ਦੱਸ ਸਕੀਏ ਕਿ ਮਸੀਹਤ ਦੇ ਵਿੱਚ ਜਿਹੜਾ ਜੋਸ਼ ਹੈ ਉਹ ਬੜੇ ਜ਼ੋਰ ਦੇ ਨਾਲ ਹੈ। ਔਰ ਇਸ ਜੋਸ਼ ਦੇ ਨਾਲ ਅਸੀਂ ਇਕੱਠੇ ਹੋਵਾਂਗੇ ਔਰ ਇਕੱਲੇ ਨਹੀਂ ਆਣਾ, ਆਪਣੇ ਪੂਰੀਆਂ ਫੈਮਿਲੀ ਸਮੇਤ, ਰਿਸ਼ਤੇਦਾਰਾਂ ਸਮੇਤ ਇਸ ਅਹ,
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਕੀ। ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਜੀ ਦੇ ਇਸ ਜਨਮ ਦਿਹਾੜੇ ਤੇ ਛੱਤੀਵੀਂ ਮਸੀਹੀ ਸ਼ੋਭਾ ਯਾਤਰਾ, ਜਿਹੜੀ ਕਿ ਹਰ ਸਾਲ ਸਾਡੇ ਬਜ਼ੁਰਗ ਪਾਸਟਰ ਸਾਹਿਬਾਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ, ਉਹ ਸ਼ੋਭਾ ਯਾਤਰਾ ਬਾਈ ਤਰੀਕ ਦਿਨ ਸੋਮਵਾਰ ਨੂੰ ਮਸੀਹੀ ਭਵਨ ਫਿਰੋਜ਼ਪੁਰ ਕੈਂਟ ਤੋਂ ਸ਼ੁਰੂ ਹੋਏਗੀ ਔਰ ਕੈਂਟ ਦੇ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਟੈਂਕਾਂ ਵਾਲੀ ਬਸਤੀ ਅੰਡਰ ਬ੍ਰਿਜ ਤੋਂ ਅਨਿਲ ਬਾਗੀ ਹਸਪੀਟਲ, ਊਧਮ ਸਿੰਘ ਚੌਂਕ, ਉਸ ਤੋਂ ਬਾਅਦ ਬਗਦਾਦੀ ਗੇਟ, ਦਿੱਲੀ ਗੇਟ ਤੋਂ ਹੁੰਦੀ ਹੋਈ ਥਾਣਾ ਸਿਟੀ ਫਿਰੋਜ਼ਪੁਰ ਦੇ ਸਾਹਮਣੇ ਪਾਰਕਿੰਗ ਦੇ ਵਿੱਚ ਉਹਦਾ ਉਹਦੀ ਸਮਾਪਤੀ ਹੋਏਗੀ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਦੱਸਣਾ ਚਾਹੁੰਦਾ ਵਾਂ ਕਿ ਇਸ